ਚੱਲ।
ਭਗਵੰਤ ਮਾਨ B J P 'ਚ ਜਾਊਗਾ।
ਨਾ ਨਾ, ਤੈਨੂੰ ਕੌਣ ਕਹਿੰਦਾ?
ਪ੍ਰਤਾਪ ਬਾਜਵਾ ਕਹਿੰਦਾ ਸੀ।
ਨਾ ਨਾ, ਪੂਰਾ ਵਿਸ਼ਵਾਸ ਐ ਨੀ ਥੋੜੀ ਜਾਂਦਾ ਹੁੰਦਾ ਬੰਦਾ ਯਾਰ।
ਕਿਉਂ?
ਹੂੰ।
ਪਹਿਲਾਂ ਕੈਪਟਨ ਤੇ ਵੀ ਸਾਨੂੰ ਪੂਰਾ ਯਕੀਨ ਸੀ ਵੀ ਜਾਂਦਾ ਨਹੀਂ, ਉਦੋਂ ਹੀ ਪਤਾ ਲੱਗਾ ਜਦੋਂ ਦਾੜ ਦੇਣ ਉੱਥੇ ਗਿਆ ਜਾ ਕੇ।
ਇਹ ਤਾਂ ਗੱਲ ਆਈ ਆ, ਜਿਹੜਾ ਦਿੱਲੀ ਵਾਲਾ ਜਿੱਤਿਆ ਗਾ ਮਨਜੀਤ ਸਰਸਾ ਹੈਗਾ,
ਇਹਨੂੰ ਮੁੱਖ ਮੰਤਰੀ ਬਣਾਉਣਗੇ।
ਮੁੱਖ ਮੰਤਰੀ ਤਾਂ ਬਣੂ, ਇਹ ਅਕਾਲੀ ਦਲ ਦਾ ਥੰਮ ਸੀ।
ਅਕਾਲੀ ਦਲ 'ਚ, ਹਾਂ, ਅਕਾਲੀ ਦਲ 'ਚ ਹੋ ਗਿਆ।
ਅਕਾਲੀ ਦਲ ਪਾਰਟੀ ਜਦੋਂ ਉਹ ਭੱਜ ਗਿਆ ਤੇ ਅਕਾਲੀ ਦਲ ਖਤਮ ਹੀ ਹੋ ਗਿਆ ਦਿੱਲੀ 'ਚ।
ਕਿਤੇ ਅੱਜ ਉੱਥੇ ਸੱਦਿਆ ਹੋਇਆ, ਦਿੱਲੀ ਸੱਦਿਆ ਇਹਨਾਂ ਨੂੰ, ਕਹਿੰਦੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਹਟਾ ਦੇਣਾ।
ਦਿੱਲੀ ਮੀਟਿੰਗ ਕੀਤੀ, ਕਹਿੰਦੇ ਜਿਵੇਂ ਕਹਿੰਦੇ ਨਾ ਕਿ ਜਿਵੇਂ ਕਹਿੰਦੇ ਹੁੰਦੇ, ਅਹ, ਡਿੱਗੀ ਖੋਤੇ ਤੋਂ ਗੁੱਸਾ ਘੁਮਿਆਰ ਤੇ, ਤੇ ਹਾਰਿਆ ਕੇਜਰੀਵਾਲ ਆ ਤੇ ਵੀ ਠੀਕਰਾ ਭਗਵੰਤ ਮਾਨ ਦੇ ਸਿਰ 'ਚ ਨਾ ਭੰਨ ਦੇਣਾ ਹਨਾ।
ਹੂੰ। ਹੋਰ ਕਿਤੇ ਅੱਜ ਲਾ ਦੇਣ ਮੁੱਖ ਮੰਤਰੀ ਦੀ ਸੀਟ ਤੋਂ ਤੇ ਭਾਜੇ ਉਧਰ।
ਫਿਰ ਤਾਂ ਭੱਜੂਗਾ, ਫੇਰ ਨਹੀਂ, ਫਿਰ ਕੈਪਟਨ ਵੀ ਤਾਂ ਹੀ ਭੱਜਿਆ ਸੀ, ਫੇਰ ਨਹੀਂ ਰੁਕਦਾ ਰੱਖਦਾ।
ਹੂੰ। ਨਹੀਂ, ਉਹਨੇ ਇਕੱਲੇ ਨੇ ਆਉਣਾ ਸੀ, ਇਹਨਾਂ ਨੂੰ ਬਾਨਵੇਂ ਨੂੰ ਉੱਥੇ ਸੱਦਿਆ, ਉਹ ਨਹੀਂ ਇੱਥੇ ਆ ਸਕਦਾ ਸੀ।
ਨਾ ਹੁਣ ਤਾਂ ਦਿੱਲੀ 'ਚ ਕੁਝ ਵੀ ਨਹੀਂ, ਹੁਣ ਤਾਂ ਇਹ ਪੰਜਾਬ ਆਇਆ ਕਰਨ।
ਹਾਂ।
ਮੈਨੂੰ ਐ ਨਹੀਂ ਲੱਗਦਾ ਯਾਰ, ਜਾਂ ਤਾਂ ਇਹ ਸੌਖੇ ਹੋ ਜਾਣਗੇ ਭਗਵੰਤ ਮਾਨ ਹੋਰੀ ਵੀ ਇੱਕ ਥਾਂ ਹੀ ਰਹਿ ਗਈ ਇਹਨਾਂ ਦੀ ਸਰਕਾਰ, ਜਾਂ ਔਖੇ ਹੋ ਜਾਣਗੇ ਨਾ, ਜਾਂ ਔਖੇ ਹੋ ਜਾਣਗੇ ਕਿਤੇ ਦਿੱਲੀ ਵਾਲੇ ਸਾਰੇ ਨਾ ਪੰਜਾਬ ਚ ਆ ਕੇ ਬਹਿ ਜਾਣ।
ਸੌਖਾ ਤਾਂ ਤੈਨੂੰ ਦੱਸੀ ਜਾਣਾ, ਭਗਵੰਤ ਮਾਨ ਨੂੰ ਕਰ ਹੀ ਦੇਣਗੇ।
ਜਿਹਨੇ ਰਾਜਨੀਤੀ ਮਾਨੀ ਹੋਵੇ ਨਾ, ਚੌਧਰ ਮਾਨੀ ਹੋਵੇ, ਬਿਨਾਂ ਚੌਧਰ ਤੋਂ ਰਹਿ ਨਹੀਂ ਸਕਦਾ।
ਹਾਂ, ਰਹਿ ਨਹੀਂ ਸਕਦਾ। ਇਹ ਮੈਨੂੰ ਤਾਂ ਆਪ ਐਂ ਲੱਗਦਾ ਵੀ ਦਿੱਲੀ ਵਾਲੇ ਜਾਂ ਤਾਂ ਇੱਥੇ ਆ ਕੇ ਬੈਠਣਗੇ ਤੇ ਜਾਂ ਕਿਤੇ ਕੇਜਰੀਵਾਲ ਨੂੰ ਮੁੱਖ ਮੰਤਰੀ ਬਣਾ ਦੇਣ, ਭਗਵੰਤ ਮਾਨ ਨੂੰ ਲਾਹ ਦੇਣ।
ਸਾਰੇ ਬੈਠਣਗੇ ਇੱਥੇ ਹੂੰ। ਦੇਖੋ, ਨਹੀਂ ਐਂ ਤਾਂ ਨਹੀਂ ਬਣਾ ਸਕਦੇ, ਉਹਨਾਂ ਨੂੰ ਪਤਾ ਕਿ ਕੇਜਰੀਵਾਲ ਦਾ ਤਾਂ ਬੜਾ ਵਿਰੋਧ ਹੈ ਇੱਥੇ। ਇਹਦਾ ਜਾਂ ਤਾਂ ਉਹਨੂੰ ਬਣਾਉਣਗੇ ਜਿਹੜਾ ਆਪਣਾ ਸਪੀਕਰ ਹੈਗਾ
ਸੰਧਵਾਂ ਨੂੰ।
ਸੰਧਵਾਂ ਨੂੰ। ਹੂੰ।
ਦੇਖੋ ਯਾਰ।
ਸੰਧਵਾਂ ਤੋਂ ਬਗੈਰ ਇਹਨਾਂ ਕੋਲੇ ਬੰਦਾ ਹੀ ਹੈ ਨਹੀਂਗਾ, ਜਾਂ ਢਾਲੀ ਵਾਲਾ ਬਸ।
ਹੂੰ।
ਇਹ ਜੇ ਇਹਨਾਂ ਨੇ ਸਿੱਖਾਂ ਦੀ ਸਿੱਖਾਂ ਦੀ ਵੋਟ ਲੈਣੀ ਹੈ, ਫਿਰ ਸੰਧਵਾਂ ਨੂੰ ਮੂਹਰੇ ਕਰਨਗੇ। ਪਤਾ ਦੋ ਮਹੀਨੇ ਪਹਿਲਾਂ ਕਰ ਦੇਣ ਜੇ ਹੁਣ ਨਾ ਕੀਤਾ।
ਮੈਨੂੰ ਤਾਂ ਲੱਗਦਾ B J P ਵਾਲੇ ਹੱਥ ਧਵਾਉਣਗੇ।
ਸਾਰਿਆਂ ਦੀ ਤਾਂ ਬਣ ਗਏ, ਅਕਾਲੀ ਦਲ ਉਹਨਾਂ ਨੇ ਖਤਮ ਕਰਤਾ, ਇਹਨਾਂ ਨੂੰ ਇਹਨਾਂ ਦੇ ਖੇਡਣੇ ਖਿਲਾਰ ਦੇਣਗੇ ਆਮ ਆਦਮੀ ਦੇ, ਤੇ ਕੱਲ ਸਿੱਧੀ ਕਾਂਗਰਸ ਨਾਲ ਟੱਕਰ ਹੋ ਉਹਨਾਂ ਦੇ।
ਮੈਨੂੰ ਤਾਂ ਲੱਗਦਾ ਬੀ ਮੈਨੂੰ ਤਾਂ ਲੱਗਦਾ ਇਹਨਾਂ ਨੇ ਯਾਰ ਜਿਹੜੇ ਇਹ ਸੀਗੇ ਆਮ ਆਦਮੀ ਵਾਲੇ, ਦਿੱਲੀ 'ਚ ਲਿਆਂਦੀ ਆਏ ਸੀ ਖਤਮ, ਕਾਂਗਰਸ ਖਤਮ ਕਰਤੀ, ਹੁਣ ਮੰਗ ਰਹੀ ਹੈ ਖਤਮ।
ਤੇ ਇੱਥੇ ਪੰਜਾਬ 'ਚ ਅਕਾਲੀ ਦਲ ਖਤਮ ਕਰਤਾ।
ਪੰਜਾਬ 'ਚ ਅਕਾਲੀ ਦਲ ਖਤਮ ਕਰਤਾ। ਪੰਜਾਬ 'ਚ ਤਾਂ ਚੱਲ ਵੀ ਜੇ ਇਹਦਾ ਕੰਮ ਤਾਂ ਨਿਬੜੀ ਆ ਹੁਣ, ਆਮ ਆਦਮੀ ਨੂੰ ਤਾਂ ਵੋਟ ਮੁਸ਼ਕਲ ਪੈ ਗਈ ਇਹ ਤੋਂ ਬਾਅਦ।
ਹੂੰ
ਕਾਂਗਰਸ ਤੇ ਭਾਜਪਾ ਦੀ ਟੱਕਰ ਹੀ ਹੋਊਗਾ।
ਹੂੰ। ਹੋਏ ਤਾਂ ਤੂੰ ਐਂ ਦੇਖੀ ਬਣਦਾ ਕੀ ਹੈ, ਜੋ ਵੋਟਾਂ ਆਈਆਂ ਨਾ ਅਕਾਲੀ ਕਾਂਗਰਸ ਆਮ ਆਦਮੀ ਚੋਂ ਵੱਡੇ ਵੱਡੇ ਲੀਡਰ ਭੱਜਦੇ ਦੇਖੀ ਬੀਜੇਪੀ ਕੰਨੀ।
ਹੂੰ। ਵਗ ਹੀ ਗਏ, ਕਿੱਡੇ ਕਿੱਡੇ ਲੀਡਰ ਤਾਂ ਵਗ ਗਏ।
ਹਜੇ ਹੋਰ ਜਾਣਗੇ, ਜਿੱਡਾ ਆਹ ਜਿਹੜਾ ਅਕਾਲੀ ਦਲ ਸੁਧਾਰ ਲਹਿਰ ਬਣੀ ਸੀ, ਜਗੀਰ ਕੌਰ ਢੀਂਡਸਾ ਹੋਰੀ, ਸਾਰੇ ਜਾਣਗੇ ਉੱਧਰ।
ਹੂੰ, ਇਹ ਸਾਰੇ ਉੱਧਰ ਹੀ। ਹਾਂ।
ਇਹ ਬਸ ਐਂ ਵੋਟਾਂ ਹੀ ਦੇਖੀ ਜਾਂਦੇ ਵੀ ਮੌਕੇ ਤੇ ਜੋ ਕਦਰ ਪਈ ਨਾ, ਵੀ ਗਰਮ ਲੋਹੇ ਤੇ ਕਹਿੰਦੇ ਹੁੰਦੇ ਸੱਟ ਮਾਰਾਂਗੇ, ਉਦੋਂ ਭਾਵੇਂ ਇਹਨਾਂ ਨੂੰ ਟਿਕਟ ਵੀ ਨਾ ਦੇਣ।
ਹੂੰ।
ਸੈਂਟਰ 'ਚ ਸਰਕਾਰ ਹੈ, ਇਹਨਾਂ ਨੂੰ ਬਸ ਵੀ ਸਰਕਾਰ ਦੇ ਭਾਈਵਾਲ ਬਣ ਜਾਣਗੇ ਜਾ ਕੇ।
ਲੈ ਜਾਣਗੇ।
ਹੂੰ, ਸੈਂਟਰ ਵਾਲੀ ਦੇ।
ਹੂੰ।
ਲੈ ਜਾਣਗੇ ਕੰਮ ਖਿੱਚ ਕੇ ਜਿਹੜੇ ਹਿਸਾਬ ਨਾਲ ਚੱਲੀ ਜਾਂਦਾ।
ਕਰਨਗੇ ਕੁਛ ਨਾ ਕੁਛ। ਤੇ ਆਪਾਂ ਤਾਂ ਉੱਥੇ ਡਾਈਏ ਬੇਰੀਆਂ ਚ।
ਹਾਂ, ਆਪਾਂ ਨੇ ਮੈਨੂੰ ਤਾਂ ਕੋਈ ਮਰਜ਼ੀ ਬਣ ਜੇ, ਆਪਾਂ ਨੂੰ ਤਾਂ ਕਿਸੇ ਦਾ ਕੋਈ ਚੱਕਰ ਨਹੀਂ।
ਜਿਹੜਾ ਮਰਜ਼ੀ ਬਣੇ, ਆਪਾਂ ਨੂੰ ਨਹੀਂ।
ਚੱਲ ਚੱਲੀਏ।
ਚੱਲ ਮਨਾ ਆਪਦਾ ਸਿਰ।